ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Hazu cadre channel ਦੇ ਉੱਤੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪੀਟੈਟ ਜਿਨ੍ਹਾਂ ਦਾ ਕੁਆਲੀਫਾਈ ਹੋ ਗਿਆ, ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ। ਤੁਹਾਨੂੰ ਪਤਾ ਹੈ ਕਿ ਇਸ ਤੋਂ ਅੱਗੇ ਤੁਸੀਂ ਜਿਹੜਾ ਮਾਸਟਰ ਕੇਡਰ ਦੀ ਤਿਆਰੀ ਕਰਨ ਜਾ ਰਹੇ ਹੋ, ਜਿਨ੍ਹਾਂ ਦਾ ਵੀ ਪੀਟੈਟ ਕਲੀਅਰ ਹੋਇਆ, ਸਾਰਿਆਂ ਨੂੰ ਹੀ ਪਤਾ ਹੈ। ਸੋ ਇਸ ਦੇ ਲਈ ਇਸ ਚੈਨਲ ਦੇ ਉੱਤੇ ਰਾਜੇ ਤੁਹਾਨੂੰ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਜਿਹੜੀ ਪੂਰੀ ਤਸੱਲੀ ਬਖਸ਼ ਤਰੀਕੇ ਦੇ ਨਾਲ ਆ ਜਿਹੜੀ ਕਰਵਾਈ ਜਾਊਗੀ, ਠੀਕ ਹੈ। ਔਰ ਇਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ, ਬਹੁਤ ਸਾਰੇ ਬੱਚੇ ਕੀ ਹੁੰਦੇ ਜਿਨ੍ਹਾਂ ਨੇ ਪੀਟੈਟ ਤੋਂ ਕੁਆਲੀਫਾਈ ਕਰ ਲਿਆ, ਲੇਕਿਨ ਉਹ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਦੇ ਲਈ ਜਿਹੜਾ ਕੋਈ ਬੈਚ ਜੁਆਇਨ ਨਹੀਂ ਕਰ ਸਕਦੇ। ਪਰ ਇਹਦੇ ਨਾਲ ਹੀ ਤੁਹਾਡੇ ਲਈ ਗੁੱਡ ਨਿਊਜ਼ ਇਹ ਹੈ ਕਿ ਤੁਹਾਨੂੰ ਕਿਤੇ ਵੀ ਕਿਤੇ ਵੀ ਜਾਣ ਦੀ ਲੋੜ ਨਹੀਂ, ਕੁਝ ਵੀ ਕਰਨ ਦੀ ਲੋੜ ਨਹੀਂ, ਕਿਤੇ ਵੀ ਕੋਈ ਬੈਚ ਲੈਣ ਦੀ, ਠੀਕ ਹੈ। ਇਸ ਚੈਨਲ ਦੇ ਉੱਪਰ ਮੇਰੇ ਖੁਦ ਦੇ ਤਿਆਰ ਕੀਤੇ ਨੋਟਸਾਂ ਦੇ ਦੁਆਰਾ ਤੁਹਾਨੂੰ ਪੂਰੀ ਵਧੀਆ ਤਰੀਕੇ ਦੇ ਨਾਲ ਬੇਸਿਕ ਲੈਵਲ ਤੋਂ ਲੈ ਕੇ ਜੇਕਰ ਆਪਾਂ ਗੱਲ ਕਰੀਏ ਹਾਇਰ ਲੈਵਲ ਤੱਕ ਪੂਰੀ ਵਧੀਆ ਢੰਗ ਦੇ ਨਾਲ ਪੂਰੀ ਵਧੀਆ ਤਿਆਰੀ ਹੈ ਜਿਹੜੀ ਉਹ ਕਰਵਾਈ ਜਾਵੇਗੀ। ਇਸ ਤੋਂ ਇਲਾਵਾ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਉਹ ਸਿਲੇਬਸ ਦੀ ਗੱਲ ਕਰਨ ਜਾ ਰਹੇ ਹਾਂ ਰਾਜੇ, ਕਿਉਂਕਿ ਜਿਹੜਾ ਸਿਲੇਬਸ ਹੁੰਦਾ ਨਾ ਇੱਕ ਤਰ੍ਹਾਂ ਦਾ ਇਹ ਨੀਂਹ ਪੱਥਰ ਹੈ, ਹੈ ਨਾ, ਜਾਂ ਆਪਾਂ ਮੈਪ ਰੋਡ ਹੈ ਜਿਹੜਾ ਕਹਿ ਸਕਦੇ ਹਾਂ ਕਿ ਜਿਹੜੀ ਅਸੀਂ ਆਪਾਂ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰਨੀ ਆ, ਉਹ ਇਸ ਸਿਲੇਬਸ ਨੂੰ ਧਿਆਨ 'ਚ ਰੱਖ ਕੇ ਕਰਨੀ ਆ। ਕਿਉਂਕਿ ਬੁੱਕਸ ਤਾਂ ਅਸੀਂ ਬਹੁਤ ਜ਼ਿਆਦਾ ਪੜ੍ਹਦੇ ਹਾਂ, ਬਟ ਉਹਨਾਂ ਦੇ ਵਿੱਚ ਮਟੀਰੀਅਲ ਆ ਜਿਹੜਾ ਐਕਸਟਰਾ ਹੁੰਦਾ, ਬਟ ਸਾਨੂੰ ਸਿਰਫ ਓਨਾ ਚਾਹੀਦਾ ਜਿਹੜਾ ਸਾਡੇ ਜਿਹਦੇ ਨਾਲ ਸਾਡਾ ਮਾਸਟਰ ਕੇਡਰ ਹੈ ਜਿਹੜਾ ਉਹ ਕਲੀਅਰ ਹੋ ਸਕੇ, ਜਿਹਦੇ ਨਾਲ ਅਸੀਂ ਆ ਜਿਹੜੇ ਉਹ ਆਪਦੀ ਗੌਰਮੈਂਟ ਜੋਬ ਆ ਜਿਹੜੀ ਉਹ ਲੈ ਸਕੀਏ। ਕਿਉਂਕਿ ਬਹੁਤ ਬੱਚੇ ਹੁੰਦੇ ਆ ਕਿ ਜਿਨ੍ਹਾਂ ਦੀ ਇਹ ਜ਼ਰੂਰਤ ਹੁੰਦੀ ਹੈ ਇੱਕ, ਹੈ ਨਾ। ਅਤੇ ਇਸ ਦੇ ਲਈ ਇਸ ਚੈਨਲ 'ਤੇ ਜਿਹੜੀ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਹੈ ਜਿਹੜੀ ਵਧੀਆ ਢੰਗ ਦੇ ਨਾਲ ਕਰਵਾਉਣ ਜਾ ਰਹੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਪੰਜਾਬੀ ਮਾਸਟਰ ਕੇਡਰ ਦਾ ਸਿਲੇਬਸ ਹੈ ਜਿਹੜਾ ਉਹ ਡਿਸਕਸ ਕਰਾਂਗੇ। ਜੇਕਰ ਅਸੀਂ ਗੱਲ ਕਰੀਏ ਰਾਜੇ ਆਪਣੇ ਪੰਜਾਬੀ ਦਾ ਸਿਲੇਬਸ ਹੈ ਜਿਹੜਾ ਮਾਸਟਰ ਕੇਡਰ, ਠੀਕ ਹੈ, ਇਹਦੇ ਵਿੱਚ ਆਪਣਾ ਪਹਿਲਾ ਜਿਹੜਾ ਭਾਗ ਆਉਂਦਾ ਗਾ ਉਹ ਭਾਗ ਆਉਂਦਾ ਆਪਣਾ ਕਵਿਤਾ ਭਾਗ ਆਉਂਦਾ ਗਾ, ਠੀਕ ਹੈ ਜੀ। ਕਵਿਤਾ ਭਾਗ ਦੇ ਵਿੱਚ ਜੇਕਰ ਹੁਣ ਆਪਾਂ ਗੱਲ ਕਰੀਏ ਤਾਂ ਕਵਿਤਾ ਭਾਗ ਦੇ ਵਿੱਚ ਪਹਿਲਾ ਪੁਆਇੰਟ ਕੀ ਆਉਂਦਾ ਰਾਜੇ ਤੁਹਾਡਾ? ਆਧੁਨਿਕ ਕਵੀ ਆ ਜਾਂਦਾ, ਠੀਕ ਹੈ। ਆਧੁਨਿਕ ਕਵੀ ਤੋਂ ਮੇਰਾ ਭਾਵ ਕੀ ਹੈ? ਆਧੁਨਿਕ ਜ਼ਮਾਨੇ ਦੀ ਕਵਿਤਾ, ਕਵੀਆਂ ਦੇ ਦੁਆਰਾ ਜਿਹੜੀਆਂ ਕਵਿਤਾਵਾਂ ਲਿਖੀਆਂ ਜਾਂਦੀਆਂ ਨੇ, ਠੀਕ ਹੈ। ਉਹਦੇ ਵਿੱਚ ਬਹੁਤ ਸਾਰੇ ਕਵੀ ਆ ਜਾਂਦੇ ਸਾਡੇ, ਜਿਵੇਂ ਭਾਈ ਵੀਰ ਸਿੰਘ ਹੋ ਗਿਆ ਜੀ, ਧਨੀ ਰਾਮ ਚਾਤ੍ਰਿਕ ਹੋ ਗਿਆ, ਪ੍ਰੋਫੈਸਰ ਪੂਰਨ ਸਿੰਘ ਹੋ ਗਿਆ, ਅੰਮ੍ਰਿਤਾ ਪ੍ਰੀਤਮ, ਹੈ ਨਾ, ਬਹੁਤ ਸਾਰੇ ਕਵੀ ਤੁਸੀਂ ਤੁਹਾਨੂੰ ਪਤਾ ਹੀ ਹੈ ਜਿੰਨੇ ਆਉਂਦੇ ਆ। ਅਤੇ ਇਹਦੇ ਵਿੱਚ ਮੋਸਟਲੀ ਜੇਕਰ ਮੈਂ ਮੰਨ ਕੇ ਚੱਲਾਂ ਚਾਲੀ ਤੋਂ ਪੰਤਾਲੀ ਕੁਐਸਚਨ ਆ ਜਿਹੜੇ ਉਹ ਤੁਹਾਡੇ ਮਾਸਟਰ ਕੇਡਰ ਕੇਡਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਉਸ ਤੋਂ ਸੈਕਿੰਡ ਪੁਆਇੰਟ, ਜੇਕਰ ਅਸੀਂ ਦੂਸਰੇ ਪੁਆਇੰਟ ਤੇ ਜਾਈਏ ਤਾਂ ਸਾਡਾ ਆ ਜਾਂਦਾ ਗੁਰਮਤਿ ਕਾਵਿ। ਗੁਰਮਤਿ ਕਾਵਿ ਸਾਨੂੰ ਪਤਾ ਹੀ ਹੈ, ਸਾਡੇ ਗੁਰੂਆਂ ਦੇ ਨਾਲ ਰਿਲੇਟਡ ਹੁੰਦਾ ਹੈ ਨਾ, ਗੁਰੂ ਸਾਹਿਬਾਨ ਦੇ ਨਾਲ। ਅਤੇ ਇਹਦੇ ਵਿੱਚ ਮੋਸਟਲੀ ਕੀ ਹੁੰਦਾ ਕਿ ਜਿਹੜੀਆਂ ਗੁਰਬਾਣੀ ਹੁੰਦੀ ਹੈ ਗੁਰੂਆਂ ਦੀ, ਉਹਨਾਂ ਨੇ ਕਿਹੜੀ ਰਚਨਾ ਕੀਤੀ ਹੈ, ਹੈ ਨਾ, ਕਿਹੜੀ ਵਾਰ ਦੀ ਰਚਨਾ ਕੀਤੀ ਹੈ। ਤਾਂ ਜਾਂ ਜ਼ਿਆਦਾਤਰ ਕੀ ਹੁੰਦਾ, ਗੁਰਬਾਣੀ ਦੀਆਂ ਜਿਹੜੀਆਂ ਸਤਰਾਂ ਸਾਨੂੰ ਦਿੱਤੀਆਂ ਜਾਂਦੀਆਂ, ਅਤੇ ਇਹਦੇ 'ਚ ਜੇਕਰ ਅਸੀਂ ਗੱਲ ਕਰੀਏ, ਚਾਰ ਤੋਂ ਪੰਜ ਕੁਐਸਚਨ ਜਿਹੜੇ ਇਸ ਪਾਰਟ ਦੇ ਵਿੱਚੋਂ ਤੁਹਾਨੂੰ ਆਉਣੇ ਲਾਜ਼ਮੀ ਆ। ਠੀਕ ਹੈ ਜੀ। ਉਸ ਤੋਂ ਨੈਕਸਟ ਆ ਜਾਂਦਾ ਸਾਡੇ ਕੋਲੇ ਰਾਜੇ ਸੂਫੀ ਕਾਵਿ। ਠੀਕ ਹੈ ਜੀ। ਸੂਫੀ ਕਾਵਿ ਦੇ ਵਿੱਚ ਸਾਡੇ ਕੋਲੇ ਸਿਰਫ ਤਿੰਨ ਕਵੀ ਆ ਜਾਂਦੇ ਆ, ਸ਼ੇਖ ਫਰੀਦ ਜੀ, ਸ਼ਾਹ ਹੁਸੈਨ ਤੇ ਬੁੱਲੇ ਸ਼ਾਹ। ਠੀਕ ਹੈ। ਤਾਂ ਇਹ ਵੀ ਇੰਪੋਰਟੈਂਟ ਆ ਜਾਂਦਾ। ਵੈਸੇ ਸਿੰਪਲ ਆਪਾਂ ਜੇਕਰ ਗੱਲ ਕਰੀਏ, ਸਿਰਫ ਤਿੰਨ ਕਵੀ ਆ, ਬਹੁਤ ਈਜ਼ੀਲੀ, ਬਹੁਤ ਆਸਾਨ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਯਾਦ ਰੱਖ ਸਕਦੇ ਹੋ। ਅਤੇ ਇਹਦੇ ਵਿੱਚੋਂ ਵੀ ਇੱਕ ਦੋ ਕੁਐਸਚਨ ਤਾਂ ਤੁਹਾਨੂੰ ਆਉਂਦੀ ਆਉਂਦੀ ਆ, ਜ਼ਿਆਦਾ ਭਾਵੇਂ ਆ ਜਾਣ, ਘੱਟ ਤਾਂ ਆਉਂਦੀ ਨਹੀਂ। ਠੀਕ ਹੈ ਜੀ। ਇਸ ਤੋਂ ਅੱਗੇ ਸਾਡੇ ਕੋਲੇ ਆ ਜਾਂਦਾ ਰਾਜੇ ਕਿੱਸਾ ਕਾਵਿ, ਚੌਥਾ ਪੁਆਇੰਟ ਜਿਹੜਾ ਅਸੀਂ ਗੱਲ ਕਰਦੇ ਹਾਂ। ਠੀਕ ਹੈ ਜੀ। ਕਿੱਸਾ ਕਾਵਿ ਦੇ ਵਿੱਚ ਕੀ ਆ ਜਾਂਦਾ? ਵਾਰਿਸ ਸ਼ਾਹ ਆ ਗਿਆ, ਪੀਲੂ ਆ ਗਿਆ, ਹਾਸ਼ਮ ਸ਼ਾਹ ਆ ਗਿਆ, ਹੈ ਨਾ। ਤਾਂ ਇਹਨਾਂ ਦੇ ਜਿਹੜੇ ਕਿੱਸਿਆਂ ਦੀ ਰਚਨਾ ਕੀਤੀ ਹੈ, ਕਿਹੜੇ ਛੰਦ ਦੇ ਵਿੱਚ ਕੀਤੀ ਹੈ, ਇਸ ਤਰ੍ਹਾਂ ਦੇ ਕੁਐਸਚਨ ਆ ਜਿਹੜੇ ਤੁਹਾਨੂੰ ਪੁੱਛੇ ਜਾਂਦੇ ਆ। ਇਹ ਵੀ ਬਹੁਤ ਆਸਾਨੀ ਦੇ ਨਾਲ ਤੁਹਾਨੂੰ ਯਾਦ ਹੋ ਜਾਏਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਪੰਜਵਾਂ ਸਾਡਾ ਪੁਆਇੰਟ ਆ ਜਾਂਦਾ ਰਾਜੇ ਵੀਰ ਕਾਵਿ। ਵੀਰ ਕਾਵਿ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆ ਗਏ, ਸ਼ਾਹ ਮੁਹੰਮਦ, ਠੀਕ ਹੈ, ਨਜ਼ਾਬਤ ਦੀ ਵਾਰ ਇਹਨਾਂ ਦੀ ਹੋਈ ਹੈ। ਇਹ ਦੋ ਵਾਰਾਂ, ਇਹ ਦੋ ਵਾਰਾਂ ਤੇ ਕੁਐਸਚਨ ਸਾਨੂੰ ਪੁੱਛੇ ਜਾਂਦੇ ਆ। ਠੀਕ ਹੈ। ਤਾਂ ਛੇਵਾਂ ਸਾਡਾ ਜਿਹੜਾ ਭਾਗ ਆ ਜਾਂਦਾ ਰਾਜੇ, ਉਹ ਆ ਜਾਂਦਾ ਵਾਰਤਕ ਭਾਗ। ਵਾਰਤਕ ਭਾਗ ਦੇ ਵਿੱਚ ਵੀ ਬਹੁਤ ਸਾਰੇ ਕਵੀ ਇਹਦੇ ਵਿੱਚ ਸਾਨੂੰ ਦਿੱਤੇ ਹੋਏ ਆ। ਠੀਕ ਹੈ। ਤੇ ਇਹਨਾਂ ਕਵੀਆਂ ਦੇ ਬਾਰੇ ਸਾਨੂੰ ਉਹਨਾਂ ਦੇ ਜਨਮ ਦੇ ਬਾਰੇ ਵੀ ਪਤਾ ਹੋਣਾ ਚਾਹੀਦਾ, ਉਹਨਾਂ ਦੀ ਮੌਤ ਦੇ ਉੱਤੇ ਵੀ ਸਾਨੂੰ ਕੁਐਸਚਨ ਆ ਜਾਂਦਾ, ਠੀਕ ਹੈ। ਤੇ ਸਥਾਨ ਦੇ ਬਾਰੇ ਕਿ ਉਸ ਕਵੀ ਦਾ ਜਨਮ ਹੈ ਕਿੱਥੇ ਹੋਇਆ, ਕਿਹੜੇ ਸਥਾਨ ਤੇ ਹੋਇਆ। ਠੀਕ ਹੈ। ਤੇ ਇਹਦੇ ਵਿੱਚੋਂ ਵੀ ਰਾਜੇ ਤੁਹਾਨੂੰ ਜੇਕਰ ਗੱਲ ਕਰੀਏ, ਵੱਧ ਤੋਂ ਵੱਧ ਵੀਹ ਤੋਂ ਪੱਚੀ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ। ਠੀਕ ਹੈ ਜੀ। ਅਗਲਾ ਤੁਹਾਡਾ ਪਾਰਟ ਆ ਜਾਂਦਾ ਰਾਜੇ ਕਹਾਣੀਆਂ। ਕਹਾਣੀਆਂ ਤੁਹਾਨੂੰ ਪਤਾ ਹੀ ਹੈ, ਕਹਾਣੀਆਂ ਦੇ ਵਿੱਚ ਜਿਹੜਾ ਤੁਹਾਨੂੰ ਕੀ ਪੁੱਛਿਆ ਜਾਂਦਾ, ਉਹੀ ਕਵੀ ਦੇ ਜਨਮ ਦੇ ਬਾਰੇ ਜੀ, ਉਹਨਾਂ ਦਾ ਜਨਮ ਸਥਾਨ ਕਿੱਥੇ ਹੋਇਆ, ਹੈ ਨਾ, ਕਿਹੜੀ ਕਹਾਣੀ ਆ, ਕਿ ਕਹਾਣੀ ਦੇ ਵਿੱਚ ਜਿਹੜੇ ਪਾਤਰ ਉਹ ਵੀ ਪੁੱਛ ਲਏ ਜਾਂਦੇ ਆ। ਠੀਕ ਹੈ ਜੀ। ਤਾਂ ਇਹ 'ਤੇ ਵੀ ਤੁਹਾਨੂੰ ਦਸ ਤੋਂ ਵੀਹ ਕੁਐਸਚਨ ਆ ਜਿਹੜੇ ਦੇਖਣ ਨੂੰ ਮਿਲ ਜਾਂਦੇ ਆ ਮੋਸਟਲੀ। ਇਸ ਤੋਂ ਅਗਲਾ ਭਾਗ ਸਾਡਾ ਆ ਜਾਂਦਾ ਰਾਜੇ ਇਕਾਂਗੀ, ਹੈ ਨਾ। ਇਕਾਂਗੀ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ, ਜਿਹੜੇ ਇਕਾਂਗੀਕਾਰ ਮੇਨ ਹੋਏ ਆ, ਉਹਨਾਂ ਇਕਾਂਗੀਆਂ ਦੇ ਬਾਰੇ ਸਾਨੂੰ ਕੁਐਸਚਨ ਜਿਹੜੇ ਉਹ ਪੁੱਛੇ ਜਾਂਦੇ ਆ। ਅਗਲਾ ਸਾਡਾ ਪਾਰਟ ਆ ਜਾਂਦਾ ਜੀ ਨਾਵਲਕਾਰ। ਨਾਵਲਕਾਰ ਤਾਂ ਪਤਾ ਹੀ ਹੈ ਰਾਜੇ, ਨਾਵਲ ਤਾਂ ਆਪਾਂ ਵੈਸੇ ਵੀ ਪੜ੍ਹਦੇ ਰਹਿੰਦੇ ਹਾਂ, ਹੈ ਨਾ, ਕਾਫੀ ਇੰਟਰਸਟਿੰਗ ਲੱਗਦੇ ਆ ਸਾਨੂੰ ਪੜ੍ਹਨ ਦੇ ਵਿੱਚ। ਤਾਂ ਉਹਨਾਂ ਨਾਵਲਾਂ ਦੇ ਬਾਰੇ, ਉਹਨਾਂ ਨਾਵਲਕਾਰਾਂ ਦੇ ਬਾਰੇ ਕੁਐਸਚਨ ਸਾਨੂੰ ਪੁੱਛੇ ਜਾਂਦੇ ਆ। ਠੀਕ ਹੈ ਜੀ। ਤਾਂ ਦਸਵਾਂ ਪੁਆਇੰਟ ਜਿਹੜਾ ਸਾਨੂੰ ਆ ਜਾਂਦਾ ਬੇਟਾ, ਉਹ ਆ ਜਾਂਦਾ ਨਾਟਕ।
ਨਾਟਕ ਦੇ ਵਿੱਚ ਸਾਨੂੰ ਤਿੰਨ ਜਿਹੜੇ ਲੇਖਕ ਉਹਨਾਂ ਨੇ ਦੱਸੇ ਆ, ਕਿਹੜੇ ਆ? ਬਲਵੰਤ ਗਾਰਗੀ ਹੈ, ਚਰਨਦਾਸ ਸਿੱਧੂ ਹੈ, ਆਈ ਸੀ ਨੰਦਾ। ਠੀਕ ਹੈ ਜੀ। ਇਹਨਾਂ ਨੇ ਜਿਹੜੇ ਨਾਟਕਾਂ ਦੀ ਰਚਨਾ ਕੀਤੀ ਆ, ਉਹਨਾਂ ਨਾਟਕਾਂ ਦੇ ਪਾਤਰਾਂ ਦੇ ਬਾਰੇ ਉਸ ਤਰ੍ਹਾਂ ਦੇ ਕੁਐਸਚਨ ਆ ਜਿਹੜੇ ਸਾਨੂੰ ਦੇਖਣ ਨੂੰ ਮਿਲਦੇ ਆ। ਸਾਡਾ ਗਿਆਰ੍ਹਵਾਂ ਜਿਹੜਾ ਪਾਰਟ ਆ ਜਾਂਦਾ ਰਾਜੇ, ਸਵੈ ਜੀਵਨੀ। ਸਵੈ ਜੀਵਨੀਆਂ ਵੀ ਵੈਸੇ ਅਸੀਂ ਪੜ੍ਹਦੇ ਹੀ ਰਹਿੰਦੇ ਹਾਂ, ਇੰਟਰਸਟ ਹੁੰਦਾ ਸਾਡਾ ਆਪਣਾ, ਜਿੱਦਾਂ ਅੰਮ੍ਰਿਤਾ ਪ੍ਰੀਤਮ ਜੀ ਹੋ ਗਿਆ, ਨਾਨਕ ਸਿੰਘ ਹੋ ਗਿਆ, ਹੈ ਨਾ, ਸੁਹਿੰਦਰ ਸਿੰਘ ਵਣਜਾਰਾ ਬੇਦੀ, ਅਜੀਤ ਕੌਰ, ਇਹਨਾਂ ਦੀਆਂ ਜਿਹੜੀਆਂ ਸਵੈ ਜੀਵਨੀਆਂ ਨੇ ਅਸੀਂ ਪੜ੍ਹਦੇ ਹੀ ਰਹਿੰਦੇ ਹਾਂ। ਠੀਕ ਹੈ। ਤਾਂ ਉਹਨਾਂ ਸਵੈ ਜੀਵਨੀਆਂ ਦੇ ਵਿੱਚੋਂ ਵੀ ਕੁਐਸਚਨ ਸਾਨੂੰ ਪੁੱਛੇ ਜਾਂਦੇ। ਜ਼ਿਆਦਾਤਰ ਇਹੀ ਪੁੱਛਿਆ ਜਾਂਦਾ ਕਿ ਕਿਹੜੀ ਸਵੈ ਜੀਵਨੀ ਆ, ਉਹਦੇ ਵਿੱਚ ਕੀ ਪੁੱਛਿਆ ਜਾਂਦਾ, ਕੁਛ ਤਰ੍ਹਾਂ ਨਾ ਇਸ ਤਰ੍ਹਾਂ ਦੇ ਉਹਨਾਂ ਦੇ ਨਾਲ ਰਿਲੇਟਡ ਕੁਐਸਚਨ ਆ ਜਿਹੜੇ ਪੁੱਛੇ ਜਾਂਦੇ ਆ। ਸਾਡਾ ਬਾਰ੍ਹਵਾਂ ਜਿਹੜਾ ਪੁਆਇੰਟ ਆ ਬੇਟਾ ਜੀ, ਉਹ ਆ ਜਾਂਦਾ ਸਾਹਿਤ ਦੇ ਭਿੰਨ ਭਿੰਨ ਰੂਪਾਂ ਦੀ ਚਰਚਾ। ਕਿ ਸਾਹਿਤ ਦੇ ਭਿੰਨ ਭਿੰਨ ਰੂਪ ਜੇਕਰ ਅਸੀਂ ਗੱਲ ਕਰੀਏ, ਜਿਵੇਂ ਆ ਜਾਂਦਾ ਨਾਟਕ ਆ ਗਿਆ, ਇਕਾਂਗੀ ਆ ਗਿਆ, ਨਿਬੰਧ ਆ ਗਿਆ, ਹੈ ਨਾ, ਤਾਂ ਉਹਨਾਂ ਦੇ ਬਾਰੇ, ਉਹਨਾਂ ਦੇ ਤੱਤਾਂ ਦੇ ਬਾਰੇ, ਉਹਨਾਂ ਦੀ ਜਿਹੜੀ ਪਰਿਭਾਸ਼ਾ ਆ ਜਾਂਦੀ, ਉਹਦੇ 'ਤੇ ਸਾਨੂੰ ਕੁਐਸਚਨ ਆ ਜਿਹੜਾ ਉਹ ਪੁੱਛ ਲਿਆ ਜਾਂਦਾ। ਅੱਗੇ ਆ ਜਾਂਦੇ ਆ ਰਾਜੇ ਪੰਜਾਬੀ ਲੋਕ ਸਾਹਿਤ ਦੇ ਭਿੰਨ ਭਿੰਨ ਰੂਪ, ਉਹਦੇ 'ਤੇ ਵੀ ਕੁਐਸਚਨ ਆ ਜਿਹੜੇ ਸਾਨੂੰ ਪੁੱਛੇ ਜਾਂਦੇ ਪੇਪਰ ਦੇ ਵਿੱਚ। ਠੀਕ ਹੈ। ਤਾਂ ਚੌਦ੍ਹਵਾਂ ਜਿਹੜਾ ਪੁਆਇੰਟ ਆ ਜਾਂਦਾ ਰਾਜੇ, ਚੌਦਾਂ ਨੰਬਰ 'ਤੇ, ਉਹ ਆ ਜਾਂਦਾ ਪੰਜਾਬੀ ਸੱਭਿਆਚਾਰ ਦੇ ਸੰਬੰਧੀ। ਸਾਡਾ ਪੰਜਾਬੀ ਸੱਭਿਆਚਾਰ ਦਾ ਰਹਿਣ ਸਹਿਣ ਜੇਕਰ ਕਹਿ ਦਈਏ, ਹੈ ਨਾ, ਜਾਂ ਜਿਹੜੇ ਆਪਾਂ ਕਹਿ ਦਈਏ ਰੀਤੀ ਰਿਵਾਜ ਆ, ਰਸਮ ਰਿਵਾਜ ਆ ਜਿਹੜੇ ਕੀਤੇ ਜਾਂਦੇ ਆ ਸਾਡੇ ਸੱਭਿਆਚਾਰ ਦੇ ਨਾਲ ਰਿਲੇਟਡ ਹੈ, ਉਹਦੇ ਨਾਲ ਸੰਬੰਧਿਤ ਕੁਐਸਚਨ ਆ ਜਿਹੜੇ ਸਾਨੂੰ ਪੁੱਛੇ ਜਾਂਦੇ ਆ। ਅੱਗੇ ਰਾਜੇ ਸਾਡੇ ਕੋਲੇ ਆ ਜਾਂਦਾ ਜੀ, ਅੱਗੇ ਆ ਜਾਂਦਾ ਬੇਟਾ ਸਾਡੇ ਕੋਲੇ ਪੰਜਾਬੀ ਵਿਆਕਰਨ। ਪੰਜਾਬੀ ਵਿਆਕਰਨ ਤਾਂ ਸਾਰੇ ਮੋਸਟਲੀ ਅਸੀਂ ਪੜ੍ਹਦੇ ਆਉਂਦੇ ਹਾਂ, ਹੈ ਨਾ। ਮੋਸਟਲੀ ਜੇਕਰ ਅਸੀਂ ਗੱਲ ਕਰੀਏ ਤਾਂ ਨੌਵੀਂ ਕਲਾਸ ਤੋਂ ਲੈ ਕੇ, ਨੌਵੀਂ ਕਲਾਸ ਤੋਂ ਅਸੀਂ ਜਿਹੜਾ ਪੰਜਾਬੀ ਵਿਆਕਰਨ ਪੜ੍ਹਦੇ ਰਹਿੰਦੇ। ਇਹਦੇ ਵਿੱਚ ਕੀ ਪੜ੍ਹਦੇ ਹਾਂ ਅਸੀਂ ਕਿ ਭਾਸ਼ਾ ਕੀ ਹੁੰਦੀ ਹੈ, ਬੋਲੀ ਕੀ ਹੁੰਦੀ ਹੈ। ਠੀਕ ਹੈ। ਅੱਗੇ ਵਿਆਕਰਨ ਦੇ ਭਾਗ ਜਿੱਦਾਂ ਗੱਲ ਕਰੀਏ, ਧੁਨੀ ਬੋਧ ਹੋ ਗਿਆ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ, ਠੀਕ ਹੈ ਜੀ, ਵਿਸ਼ਰਾਮ ਚਿੰਨ੍ਹ, ਪੰਜਾਬੀ ਸ਼ਬਦ ਜੋੜ ਹੋ ਗਏ ਰਾਜੇ। ਠੀਕ ਹੈ। ਤਾਂ ਫਿਰ ਜੇਕਰ ਗੱਲ ਕਰੀਏ ਅਸੀਂ ਪੰਜਾਬੀ ਦੀਆਂ ਉਪਭਾਸ਼ਾਵਾਂ ਦੀ, ਜਿਹੜੀਆਂ ਪੰਜਾਬੀ ਦੀਆਂ ਉਪਭਾਸ਼ਾਵਾਂ ਹੁੰਦੀਆਂ ਨੇ ਨਾ ਰਾਜੇ, ਇਹਦੇ 'ਤੇ ਵੀ ਸਾਨੂੰ ਤਿੰਨ ਤੋਂ ਚਾਰ ਕੁਐਸਚਨ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ। ਠੀਕ ਹੈ, ਵੱਧ ਤੋਂ ਵੱਧ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਅਸੀਂ ਲਿੰਗ ਵਚਨ ਕਾਲ ਹੋ ਗਿਆ, ਹੈ ਨਾ, ਸੰਖੇਪ ਰਚਨਾ, ਪੈਰਾ ਰਚਨਾ, ਇਹ ਵੀ ਅਸੀਂ ਬਚਪਨ ਤੋਂ ਕਰਦੇ ਆ ਰਹੇ ਹਾਂ। ਠੀਕ ਹੈ। ਫਿਰ ਲੇਖ, ਕਹਾਣੀ ਹੋ ਗਿਆ, ਸੱਦਾ ਪੱਤਰ ਹੋ ਗਿਆ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਅਸੀਂ ਲਿਪੀ ਕੀ ਹੁੰਦੀ ਹੈ, ਇਹਦੇ ਤੋਂ ਕੁਐਸਚਨ ਹੋ ਗਿਆ ਨਾ, ਸਵਰ ਵਿਅੰਜਨ ਹੋ ਗਿਆ, ਅਤੇ ਦੁੱਤ ਅੱਖਰ ਕਿਹੜੇ ਹੁੰਦੇ ਆ, ਲਗਾਂ, ਲਗਾਖਰ। ਠੀਕ ਹੈ। ਤੇ ਇਹਨਾਂ ਸਾਰਾ ਜਿਹੜਾ ਸਾਰੇ ਸਿਲੇਬਸ ਤੋਂ ਸਾਡਾ ਪੇਪਰ ਹੈ ਜਿਹੜਾ ਉਹ ਵਨ ਹੈ। ਸੋ ਇਸ ਸਿਲੇਬਸ ਦੀ ਪੂਰੀ ਤਿਆਰੀ ਹੈ ਜਿਹੜੀ ਤੁਹਾਨੂੰ ਇਸ ਚੈਨਲ 'ਤੇ ਕਰਵਾਈ ਜਾਏਗੀ। ਠੀਕ ਹੈ ਰਾਜੇ, ਸਮਝ ਆ ਗਿਆ ਨਾ? ਇਹ ਸਾਡਾ ਕੀ ਰੋਡ ਮੈਪ ਤਿਆਰ ਕੀਤਾ ਸੀ ਕਿ ਅਸੀਂ ਤਿਆਰੀ ਕਿਸ ਤਰ੍ਹਾਂ ਕਰਨੀ ਹੈ। ਠੀਕ ਹੈ, ਕੀ ਕੀ ਕਿਸ ਤਰ੍ਹਾਂ ਕਿਸ ਜਿਹੜੇ ਕੁਐਸਚਨ ਆ ਸਾਨੂੰ ਇਹਦੇ ਵਿੱਚੋਂ ਪੁੱਛੇ ਜਾਣਗੇ।
ਸੋ ਇਹ ਪੂਰੀ ਤਿਆਰੀ ਹੈ ਜਿਹੜੀ ਰਾਜੇ ਫ੍ਰੀ ਆਫ ਕਾਸਟ ਤੁਹਾਨੂੰ ਇਸ ਚੈਨਲ ਤੇ ਕਰਵਾਈ ਜਾਵੇਗੀ, ਕਿਸੇ ਤੋਂ ਕੋਈ ਚਾਰਜਸ ਵਗੈਰਾ ਨਹੀਂ ਲਿਆ ਜਾਵੇਗਾ। ਸੋ ਤੁਹਾਨੂੰ ਜਿਹੜੀ ਹਰ ਇੱਕ ਵੀਡੀਓ ਦਾ ਹਰ ਇੱਕ ਜਿਹੜਾ ਨਵਾਂ ਅਪਡੇਟ ਮਿਲਦਾ ਰਹੇ, ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ।
ਸ਼ੇਅਰ ਕਰੋ, ਸ਼ੇਅਰ ਕਰੋ, ਸ਼ੇਅਰ ਸ਼ੇਅਰ ਕਰੋ, ਸ਼ੇਅਰ।